ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ। ਉਹਦੇ ਲਈ ਮੈਂ 4 ਜਿਹੜੇ ਵੱਡੇ ਚਮਚ ਨੇ ਉਹ ਬੇਸਣ ਦੇ ਲਏ ਆ ਤੇ ਉਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਦਾ ਇੱਕ ਥਿੱਕ ਜਿਹਾ ਪੇਸਟ ਜਿਹੜਾ ਉਹ ਤਿਆਰ ਕਰ ਲੈਣਾ ਹੈ। ਬਾਹਲਾ ਪਤਲਾ ਨਹੀਂ ਕਰਨਾ ਹੈਗਾ ਆਪਾਂ ਪੇਸਟ ਨੂੰ। ਸਾਰੇ ਨੂੰ ਆਪਾਂ ਇੱਦਾਂ ਥੋੜ੍ਹਾ ਹੌਲੀ ਹੌਲੀ ਆ ਜਿਹੜਾ ਰਲਾ ਦੇਣਾ ਹੈ ਚੰਗੀ ਤਰ੍ਹਾਂ ਦੇ ਨਾਲ। ਇਹਦੇ ਵਿੱਚ ਕੋਈ ਗੱਠ ਨਹੀਂ ਰਹਿਣੀ ਚਾਹੀਦੀ। ਇਹਦੇ ਵਿੱਚ ਮੈਂ ਬੇਸਿਕ ਜਿਹੇ ਮਸਾਲੇ ਐਡ ਕੀਤੇ ਨੇ, ਕਾਲੀ ਮਿਰਚ, ਲਾਲ ਮਿਰਚ, ਹਲਦੀ, ਨਮਕ, ਟੇਸਟ ਅਕੋਰਡਿੰਗ ਪਾਉਣੇ ਆਪਾਂ ਇਹ। ਇਹਨੂੰ ਇਹਦੇ 'ਚ ਪਾ ਕੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਮਿਕਸ ਕਰ ਲੈਣਾ ਹੈ। ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦਬਾਓ। ਬਹੁਤ ਹੀ ਝਟਪਟ ਜਿਹੜੇ ਬਣ ਕੇ ਤਿਆਰ ਹੁੰਦੇ ਨੇ ਪਕੌੜੇ। ਸਰਦੀ ਦੇ ਵਿੱਚ ਚਾਹ ਦੇ ਨਾਲ ਪਕੌੜੇ ਖਾਣ ਦਾ ਮਜ਼ਾ ਕੁਛ ਹੋਰ ਹੀ ਹੁੰਦਾ। ਸਾਰਾ ਆਪਾਂ ਨੇ ਜਿਹੜਾ ਇਹਦਾ ਇੱਕ ਥਿੱਕ ਜਿਹਾ ਪੇਸਟ ਬਣਾਉਣਾ ਵਾ। ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਜਿਹੜਾ ਰਲਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਗੋਭੀ ਆ ਉਹ ਇਹਦੇ ਵਿੱਚ ਡਿੱਪ ਕਰਾਂਗੇ। ਗੋਭੀ ਨੂੰ ਮੈਂ ਪਹਿਲਾਂ ਹੀ ਜਿਹੜਾ ਬੋਇਲ ਕੀਤਾ ਹੋਇਆ ਵਾ, 5 ਮਿੰਟ ਬੋਇਲ ਕੀਤਾ ਇਹਨੂੰ। ਤੇ ਇੱਧਰ ਤੇਲ ਹੈ ਜਿਹੜਾ ਗਰਮ ਹੋ ਗਿਆ ਵਾ। ਇਹਦੇ ਵਿੱਚ ਆਪਾਂ ਨੇ ਬੇਸਣ ਦਾ ਜਿਹੜਾ ਪੇਸਟ ਬਣਾਇਆ ਉਹਦੇ ਵਿੱਚ ਆਪਾਂ ਗੋਭੀ ਦੇ ਜਿਹੜੇ ਪੀਸ ਨੇ ਉਹਨਾਂ ਨੂੰ ਡਿੱਪ ਕਰਕੇ ਆ ਜਿਹੜਾ ਫਰਾਈ ਕਰ ਲੈਣਾ ਵਾ ਮੀਡੀਅਮ ਫਲੇਮ ਤੇ। ਤੇ ਜਿਹੜਾ ਇਹ ਤੇਲ ਆ ਸਰ੍ਹੋਂ ਦਾ ਬਿਲਕੁਲ ਹੀ ਸ਼ੁੱਧ ਆ, ਕੋਈ ਦੂਜਾ ਤੇਲ ਨਹੀਂ ਹੈਗਾ ਬੋਤਲ ਵਾਲਾ, ਤਾਂ ਕਰਕੇ ਇਹਦਾ ਕਲਰ ਆ ਜਿਹੜਾ ਇਦਾਂ ਦਾ ਹੈ। ਸਾਰਾ ਆਪਾਂ ਇਹਦੇ ਵਿੱਚ ਜਿਹੜੇ ਪਕੌੜੇ ਨੇ ਉਹ ਡਿੱਪ ਕਰਕੇ ਪਾ ਦੇਣੇ ਨੇ ਬੇਸਣ 'ਚ ਤੇ ਇਹਨੂੰ ਆਪਾਂ ਨੇ ਗੋਲਡਨ ਬਰਾਊਨ ਕਰ ਲੈਣਾ ਵਾ ਸਾਰਿਆਂ ਨੂੰ। ਇਸੇ ਤਰ੍ਹਾਂ ਜਿਹੜੇ ਦੂਜੇ ਉਹਨਾਂ ਨੂੰ ਵੀ ਆਪਾਂ ਪਾ ਦਾਂਗੇ ਵਿੱਚ ਡਿੱਪ ਕਰ ਕਰਕੇ ਗੋਭੀ ਨੂੰ। ਤੁਸੀਂ ਘਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਸਵਾਦ ਲੱਗਦੇ ਨੇ ਖਾਣ ਨੂੰ ਤੇ ਬਹੁਤ ਹੀ ਜ਼ਿਆਦਾ ਘੱਟ ਸਮੇਂ ਦੇ ਵਿੱਚ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਨੇ। ਇਹਨਾਂ ਨੂੰ ਆਪਾਂ ਨੇ ਫਰਾਈ ਕਰ ਲੈਣਾ ਹੈ ਅਲਟ ਪਲਟ ਕੇ ਚੰਗੀ ਤਰ੍ਹਾਂ ਦੇ ਨਾਲ। ਤੇ ਗੋਭੀ ਨੂੰ ਜਿਹੜਾ ਮੈਂ ਪਹਿਲਾਂ 5 ਮਿੰਟ ਬੋਇਲ ਕੀਤਾ ਸੀਗਾ, ਇਹਦੇ ਨਾਲ ਆ ਜਿਹੜੀ ਗੋਭੀ ਆਪਣੀ ਉਹ ਕੱਚੀ ਨਹੀਂ ਰਹੂਗੀ।
ਆਪਾਂ ਇਹਨੂੰ ਮੀਡੀਅਮ ਫਲੇਮ ਤੇ ਆ ਜਿਹੜਾ ਫਰਾਈ ਕਰ ਲੈਣਾ ਪਕੌੜਿਆਂ ਨੂੰ। ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਾਂ ਇਹਨਾਂ ਨੂੰ ਪਕੌੜਿਆਂ ਨੂੰ ਸਰਵ ਕਰਾਂਗੇ। ਬਣ ਗਏ ਨੇ ਆਪਣੇ ਪਕੌੜੇ। ਚਟਨੀ ਨਾਲ, ਚਾਹ ਨਾਲ, ਜਿੰਨਾ ਤੁਹਾਡਾ ਦਿਲ ਕਰਦਾ ਟਰਾਈ ਕਰੋ, ਖਾਓ। ਦੇਖੋ, ਇਦਾਂ ਦੇ ਆਪਣੇ ਜਿਹੜੇ ਪਕੌੜੇ ਨੇ ਬਣੇ ਨੇ। ਅੰਦਰੋਂ ਜਿਹੜੇ ਬਿਲਕੁਲ ਹੀ ਸੌਫਟ ਨੇ। ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਆ। ਬਿਲਕੁਲ ਹੀ ਜਿਹੜੀ ਆਪਣੀ ਗੋਭੀ ਆ ਚੰਗੀ ਤਰ੍ਹਾਂ ਦੇ ਨਾਲ ਆ ਜਿਹੜੀ ਬਣ ਗਈ ਆ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।